ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਨਸ਼ਿਆਂ ਦੇ ਅਸਲ ਸੌਦਾਗਰ ਕੌਣ ਨੇ, ਨਸ਼ਿਆਂ ਦਾ ਦੋਸ਼ੀ ਕੌਣ ਹੈ, ਨਸ਼ੇ ਅਸਲ ਦੇ ਵਿੱਚ ਵੇਚ ਕੌਣ ਰਿਹਾ ਆ, ਨਸ਼ੇ ਅਸਲ ਦੇ ਵਿੱਚ ਖਰੀਦ ਕੌਣ ਰਿਹਾ ਆ, ਕਾਰਨ ਕੀ ਹੈ ਨਸ਼ਿਆਂ ਦਾ, ਪ੍ਰਮੋਟ ਕੌਣ ਕਰ ਰਿਹਾ ਵਾ, ਤੇ ਤੁਹਾਡੇ ਲਈ ਇਹ ਵੀਡੀਓ ਬਹੁਤ ਲਾਭਦਾਇਕ ਹੈ। ਬੇਨਤੀ ਹੈ ਸਾਰੀ ਵੀਡੀਓ ਨੂੰ ਪ੍ਰੋਪਰ ਸਾਰੀ ਨੂੰ ਸੁਣਿਓ। ਭਾਈ ਸੁਖਵਿੰਦਰ ਸਿੰਘ ਹੋਣਾ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਹੈ, ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਸੰਗਤਾਂ ਨੂੰ ਸਮਝਾਉਣ ਦਾ ਪ੍ਰਯਤਨ ਕੀਤਾ ਹੈ। ਜੇ ਆਪਾਂ ਇਹਨਾਂ ਨੂੰ ਸਮਝ ਲਈਏ ਤੇ ਕਮਾਲ ਦੀਆਂ ਗੱਲਾਂ ਨੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ ਭਾਈ ਸੁਖਵਿੰਦਰ ਸਿੰਘ ਦਦੇਹਰ ਉਹਨਾਂ ਨੇ ਕੀ ਗੱਲ ਕੀਤੀ ਹੈ।
ਇੱਕ ਨਸ਼ਾ ਛਡਾਊ ਸੈਂਟਰ ਹੈ, ਅਸੀਂ ਉਹ ਪਹਿਲਾਂ ਉੱਥੇ ਜਾ ਕੇ ਆਏ। ਉਹਨਾਂ ਨੌਜਵਾਨਾਂ ਨੂੰ ਵੇਖ ਕੇ, ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਹੌਸਲੇ ਦੀਆਂ ਗੱਲਾਂ ਕਰਕੇ ਆਏ ਕਿ ਤੁਸੀਂ ਤਕੜੇ ਹੋ, ਨਿਕਲ ਜਾਓਗੇ ਇਹਦੇ ਚੋਂ, ਬਚ ਜਾਓਗੇ। ਸੋਹਣੇ ਸੋਹਣੇ ਐਨ ਨੌਜਵਾਨ ਜਿਹੜੇ ਚੜ੍ਹਦੀ ਉਮਰ ਦੇ ਆ, ਉਹ ਵਿਚਾਰੇ ਉੱਥੇ ਬੈੱਡਾਂ ਤੇ ਪਏ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਹਾਲਾਤਾਂ 'ਚ ਲੈ ਕੇ ਕੌਣ ਗਿਆ? ਕੱਲਾ ਸਰਕਾਰਾਂ ਨੂੰ ਦੋਸ਼ ਦੇਣ ਨਾਲ ਸਾਡਾ ਗੁਜ਼ਾਰਾ ਨਹੀਂ ਹੋਏਗਾ ਪਿਆਰਿਓ, ਸਾਨੂੰ ਆਪਣੇ ਆਪ 'ਚ ਵੀ ਸੋਚਣਾ ਪਏਗਾ। ਤੁਸੀਂ ਸਾਰੇ ਸੱਜਣ ਸਿਆਣੇ ਤੇ ਪੜ੍ਹੇ ਲਿਖੇ ਹੋ, ਤੁਹਾਨੂੰ ਯਾਦ ਹੋਏਗਾ ਕਿ ਜੇ ਮੈਂ ਇਸ ਗੱਲ ਦਾ ਗਾਹਕ ਨਹੀਂ ਤਾਂ ਮੇਰੇ ਸਾਹਮਣੇ ਭਾਵੇਂ ਹਜ਼ਾਰਾਂ ਨਸ਼ੇ ਪਰੋਸ ਦਿੱਤੇ ਜਾਣ, ਮੈਂ ਉਹਦੇ ਵੱਲ ਵੇਂਹਦਾ ਵੀ ਨਹੀਂ।
ਧਿਆਨ ਨਾਲ ਸੁਣਿਓ, ਧਿਆਨ ਨਾਲ।
ਸਾਨੂੰ ਆਪਣਾ ਮਨ ਵੀ ਤਕੜਾ ਕਰਨਾ ਪਏਗਾ। ਸਿਰਫ ਦੋਸ਼ ਦੇਣ ਤੱਕ ਸੀਮਤ ਰਹਿਣਾ ਕਿ ਸਰਕਾਰਾਂ ਨੇ ਐ ਕਰਤਾ, ਲੀਡਰਾਂ ਨੇ, ਸਰਕਾਰਾਂ ਦੇ ਦੋਸ਼ ਆਪਣੇ ਥਾਂ ਏ, ਲੀਡਰਾਂ ਦੇ ਦੋਸ਼ ਆਪਣੇ ਥਾਂ ਏ, ਪਰ ਸਾਨੂੰ ਵੀ ਆਪਣੇ ਅੰਦਰ ਇਹ ਜਜ਼ਬਾ ਪੈਦਾ ਕਰਨਾ ਪਏਗਾ ਕਿ ਇਹ ਚੀਜ਼ ਮੇਰੇ ਲਈ ਨੁਕਸਾਨਦੇਹ ਹੈ, ਮੇਰੇ ਪਰਿਵਾਰ ਦਾ ਉਜਾੜਾ ਹੋਏਗਾ, ਇਹ ਮੇਰੇ ਲਈ ਬਹੁਤ ਮਾੜੀ ਗੱਲ ਹੈ, ਮੈਂ ਇਹਨੂੰ ਲੈਣਾ ਹੈ ਜਾਂ ਛੱਡਣਾ, ਇਹ ਸਾਡੀ ਜ਼ਿੰਮੇਵਾਰੀ ਹੈ। ਆਪਾਂ ਸ਼ਹਿਰ ਜਾਂਦੇ ਹਾਂ, ਬਾਜ਼ਾਰ ਵਿੱਚ ਦੀ ਨਿਕਲਦੇ ਹਾਂ, ਆਲੇ ਦੁਆਲੇ ਕਿੰਨੀਆਂ ਦੁਕਾਨਾਂ ਹੁੰਦੀਆਂ, ਕੀ ਉਹਨਾਂ ਦੁਕਾਨਾਂ ਵੱਲ ਵੇਖ ਵੇਖ ਕੇ ਅਸੀਂ ਜੋ ਸਾਹਮਣੇ ਆਇਆ ਖਰੀਦੀ ਜਾਂਦੇ ਹਾਂ?
ਹਾਂ, ਆਪਣੀ ਵੀ ਹੈਗੀ। ਨਹੀਂ।
ਕੀ ਉਹ ਸਾਰੀਆਂ ਦੁਕਾਨਾਂ ਦਾ ਸਮਾਨ ਖਰੀਦ ਕੇ ਘਰ ਲੈ ਆਉਂਦੇ ਹਾਂ?
ਨਹੀਂ, ਬਿਲਕੁਲ ਨਹੀਂ।
ਉੱਥੇ ਦੁਕਾਨਾਂ ਕੱਪੜੇ ਦੀਆਂ ਵੀ ਐ, ਸੌਦੇ ਪੱਤੇ ਦੀਆਂ ਵੀ ਐ, ਉੱਥੇ ਸਾਈਕਲ, ਮੋਟਰਸਾਈਕਲ ਤੇ ਹੋਰ ਬੜਾ ਕੁਝ ਵਿਕਦਾ ਹੈ ਬਾਜ਼ਾਰਾਂ ਦੇ ਅੰਦਰ।
ਬਿਲਕੁਲ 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 ਵਿਕਦਾ।
ਅਸੀਂ ਸਿਰਫ ਆਪਣੇ ਜਿਹੜੀ ਸੰਬੰਧਿਤ ਚੀਜ਼ ਹੈ ਨਾ, ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ, ਆਪਾਂ ਸਿਰਫ ਉੱਥੇ ਜਾਂਦੇ ਹਾਂ ਤੇ ਓਨੀ ਚੀਜ਼ ਖਰੀਦਦੇ ਹਾਂ। ਆਪਾਂ ਕਰਿਆਨੇ ਵਾਲੀ ਦੁਕਾਨ 'ਚ ਵੜੇ, ਆਪਾਂ ਨੂੰ ਚਾਹ ਪੱਤੀ ਚਾਹੀਦੀ ਸੀ, ਆਪਾਂ ਚਾਹ ਪੱਤੀ ਲਈ, ਖੰਡ ਚਾਹੀਦੀ ਸੀ ਖੰਡ ਲਈ, ਸਾਬਣ ਚਾਹੀਦਾ ਸੀ ਸਾਬਣ ਲਿਆ, ਤੇਲ ਚਾਹੀਦਾ ਸੀ ਤੇਲ ਲਿਆ।
ਜਿਹੜੀ ਚੀਜ਼ ਦਾ ਗਾਹਕ ਹੁੰਦਾ ਬੰਦਾ।
ਉੱਥੇ ਹੋਰ ਵੀ ਬਹੁਤ ਕੁਝ ਸੀ ਪਰ ਆਪਾਂ ਨਹੀਂ ਲਿਆ।
ਨਹੀਂ ਲਿਆ।
ਆਪਾਂ ਨਹੀਂ ਲਿਆ। ਜੇ ਸਾਡੇ ਆਲੇ ਦੁਆਲੇ ਮੰਨ ਲਓ ਨਸ਼ੇ ਦੀਆਂ ਦੁਕਾਨਾਂ ਖੋਲੀ ਗਈਆਂ, ਜੇ ਅਸੀਂ ਗਾਹਕ ਨਹੀਂ ਤੇ ਸਾਡੇ ਮੂੰਹ 'ਚ ਢਾਹ ਕੇ ਨਹੀਂ ਪਾਏਗਾ। ਮੈਂ ਇੱਕ ਬੇਨਤੀ ਹੋਰ ਤੁਹਾਨੂੰ ਕਰਦਾ।
ਬਿਲਕੁਲ ਸਹੀ ਗੱਲ ਆ।
ਚਲੋ ਮੰਨ ਲਓ ਕਿ ਸਰਕਾਰਾਂ ਇਹਦੀਆਂ ਜ਼ਿੰਮੇਵਾਰ ਨੇ, ਲੀਡਰ ਇਹਦੇ ਜ਼ਿੰਮੇਵਾਰ, ਮੈਂ ਪਹਿਲਾਂ ਵੀ ਕਿਹਾ। ਸਾਡੇ ਵਿਆਹ ਤੇ ਕੌਣ ਜ਼ਿੰਮੇਵਾਰ ਹੈ ਜੀ?
ਆਪਾਂ ਖੁਦ।
ਵਿਆਹ ਤੇ ਕੌਣ ਜ਼ਿੰਮੇਵਾਰ ਹੈ?
ਦੱਸੋ ਜੀ, ਕੌਣ ਵਿਆਹ ਤੇ ਜ਼ਿੰਮੇਵਾਰ ਆ?
ਸਰਕਾਰ ਨੇ ਕੰਨ ਤੇ ਬੰਦੂਕ ਰੱਖੀ ਸੀ ਕਿ ਤੁਸੀਂ ਇਹ ਪਿਆਉਣੀ ਪਿਆਉਣੀ ਹੈ?
ਨਹੀਂ ਰੱਖੀ, ਬਿਲਕੁਲ ਨਹੀਂ।
ਕੌਣ ਜ਼ਿੰਮੇਵਾਰ ਹੈ?
ਆਪਾਂ ਖੁਦ।
ਸਾਨੂੰ ਸੋਚਣਾ ਪੈਂਦਾ ਨਾ ਉੱਥੇ।
ਬਿਲਕੁਲ ਜੀ।
ਪ੍ਰਬੰਧ ਅਸੀਂ ਕਰਦੇ ਹਾਂ, ਲੋਕਾਂ ਨੂੰ ਅਸੀਂ ਪਿਆਉਨੇ ਆ, ਅਸੀਂ ਕਹਿੰਦੇ ਲੋਕ ਖੁਸ਼ ਹੋ ਜਾਣ, ਕੋਈ ਮਿਹਣਾ ਨਾ ਮਾਰ ਕੇ ਜਾਵੇ, ਕੋਈ ਐ ਨਾ ਕਰਕੇ ਜਾਏ।
ਲੋਕਾਚਾਰੀ।
ਔਰ ਸਤਿਗੁਰੂ ਦੀ ਬਾਣੀ ਕਹਿੰਦੀ ਉਹ ਭਲਿਓ ਲੋਕੋ, ਜੇ ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਲੱਗ ਗਏ, ਗੁਰੂ ਦਾ ਪੱਲਾ ਛੁੱਟ ਜਾਏਗਾ।
ਬਿਲਕੁਲ।
ਲੋਕ ਕਦੇ ਖੁਸ਼ ਨਹੀਂ ਹੋਣਗੇ। ਲੋਕਾਂ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਖਵਾ ਲਓ, ਜਿੰਨਾ ਮਰਜ਼ੀ ਦੇ ਦਿਓ, ਲੋਕ ਕਦੇ ਖੁਸ਼ ਨਹੀਂ ਹੋਣਗੇ। ਇੱਕ ਪਾਸਿਓਂ ਸਿੱਧੇ ਕਰੋਗੇ, ਦੂਜੇ ਪਾਸਿਓਂ ਟੇਢੇ ਹੋ ਜਾਣਗੇ।
ਇਹ ਗੱਲ ਬਿਲਕੁਲ ਸੱਚੀ ਆ।
ਲੋਕਾਂ ਦਾ ਕੀ ਹੈ? ਜੇ ਤੁਸੀਂ ਦਾਲ ਫੁਲਕਾ ਖਵਾਓਗੇ, ਬਾਹਰ ਕਹਿਣਗੇ ਲੈ ਵੱਡੇ ਬਣੇ ਫਿਰਦੇ, ਦਾਲ ਫੁਲਕੇ ਨਾ ਖਵਾਤੀ, ਕਹਿਣਗੇ ਨਾ। ਆਪਾਂ ਇਹਦੇ ਤੋਂ ਬਚਣ ਲਈ ਜ਼ੋਰ ਲਾਉਨੇ ਆ ਵੀ ਆਪਾਂ ਇਹ ਤਿੰਨ ਸਬਜ਼ੀਆਂ ਬਣਾ ਦਿਓ, ਪਨੀਰ ਵਾਲੇ ਪਕੌੜੇ ਬਣਾ ਦਿਓ, ਜਲੇਬੀਆਂ ਕਢਾ ਦਿਓ, ਉੱਜੜ ਜਾਓ ਚੰਗੀ ਤਰ੍ਹਾਂ, ਖਰਚਾ ਕਰ ਦਿਓ।
ਸਹੀ ਗੱਲ, ਸਹੀ ਗੱਲ,
ਫਿਰ ਉਹ ਬਾਹਰ ਜਾ ਕੇ ਜਿਨ੍ਹਾਂ ਨੂੰ ਖਵਾਤਾ ਨਾ, ਜਿਨ੍ਹਾਂ ਤੋਂ ਬਚੇ ਆਪਾਂ ਵੀ ਇਹ ਗੱਲਾਂ ਨਾ ਕਰਨ ਵੀ ਦਾਲ ਫੁਲਕੇ 'ਚ ਹੀ ਕੱਢਤਾ, ਫਿਰ ਉਹ ਬਾਹਰ ਜਾ ਕੇ ਪਤਾ ਕੀ ਕਰਦੇ ਆ?
ਸਹੀ ਗੱਲ,
ਲੈ ਇੰਨਾ ਖਰਚਾ ਕਰਤਾ, ਇਹਨਾਂ ਉੱਜੜਨਾ ਹੀ ਹੈ, ਇਹਨਾਂ ਕਰਜ਼ਾ ਚੁੱਕਿਆ ਹੋਣਾ। ਉਹ ਦੂਜੇ ਪਾਸੇ ਤੁਰ ਪੈਣਗੇ।
ਸਹੀ ਗੱਲ ਆ।
ਉਹ ਤੁਹਾਡੇ ਵਾਲੇ ਪਾਸੇ ਕਦੀ ਨਹੀਂ, ਉਹ ਫੇਰ ਦੂਜੇ ਪਾਸੇ ਤੁਰਨਗੇ। ਉਹ ਬਹਿ ਬਹਿ ਕੇ ਆਪਸ ਵਿੱਚ ਗੱਲਾਂ ਕਰਨਗੇ, ਇਹ ਇੰਨੇ ਪੈਸੇ ਕਿੱਥੋਂ ਲਿਆਏ ਆ? ਰੋਟੀ ਪਾਣੀ ਚੰਗਾ ਕੀਤਾ, ਵਾਹਵਾ ਟੌਰ ਕੱਢਿਆ ਇਹਨਾਂ ਨੇ, ਕਮਾਲ ਆ, ਇੰਨਾ ਖਰਚਾ ਇਹ ਕਿੱਥੋਂ ਕਰ ਗਏ? ਕਰਜ਼ਾ ਚੁੱਕਿਆ ਹੋਣਾ ਇਹਨਾਂ ਨੇ, ਲੈ ਹੋਣੇ, ਫੜ ਲਏ ਹੋਣੇ ਕਿਸੇ ਕੋਲ।
ਏਦਾਂ ਹੀ ਕਹਿੰਦੇ ਆ, ਬਿਲਕੁਲ ਸਹੀ ਗੱਲ।
ਯਾਨੀ ਕਿ ਜੇ ਅਸੀਂ ਥੋੜੀ ਖਵਾਈ ਤਾਂ ਵੀ ਉਹੀ ਰੌਲਾ ਸੀ, ਜੇ ਅਸੀਂ ਬਹੁਤੀ ਖਵਾਈ ਤੇ ਰੌਲਾ ਫੇਰ।
ਫਿਰ ਵੀ ਉਹੀ ਆ। ਬਿਲਕੁਲ, ਕਿੰਨੀ ਕਮਾਲ ਦੀ ਗੱਲ ਕੀਤੀ ਹੈ। ਦੇਖੋ ਜੀ, ਇਹ ਬਿਲਕੁਲ ਸਹੀ ਗੱਲ ਹੈ ਜੀ। ਤੁਸੀਂ ਜੇ ਲੋਕਾਚਾਰੀ ਨੂੰ ਖੁਸ਼ ਕਰ ਲਓਗੇ ਨਾ, ਤਾਂ ਲੋਕ ਕਦੇ ਖੁਸ਼ ਨਹੀਂ ਹੋਣਗੇ, ਹਨਾ ਜੀ। ਜੇ ਤੁਸੀਂ ਸਬਜ਼ੀਆਂ ਭਾਵੇਂ ਬੇਸ਼ੁਮਾਰ ਪਾ ਦਿਓ, ਜਿੰਨੀਆਂ ਮਰਜ਼ੀ ਸਬਜ਼ੀਆਂ ਪਾ ਦਿਓ, ਮਟਰ ਪਨੀਰ ਹੋ ਗਿਆ, ਪਤਾ ਨਹੀਂ ਜੋ ਲਟਰ ਪਟਰ ਜਿੰਨੀਆਂ ਮਿਕਸ ਸਬਜ਼ੀਆਂ ਹੋ ਗਈਆਂ, ਠੀਕ ਹੈ ਜੀ, ਹਰ ਚੀਜ਼ ਪਾ ਦਿਓ, ਪਰ ਜੇ ਤੁਸੀਂ ਕਹੋਗੇ ਵੀ ਇਸ ਚੀਜ਼ ਨਾਲ ਲੋਕ ਖੁਸ਼ ਹੋ ਜਾਣਗੇ, ਉਹਨੇ ਕਹਿਣਾ ਲੈ ਮੀਟ ਨਹੀਂ ਪਾਇਆ, ਮਾਸ ਨਹੀਂ ਪਾਇਆ, ਇਹ ਵਿਆਹ ਕੀਤਾ ਫਿਰ ਰੋਣ ਡੇ ਆ। ਮਤਲਬ ਤੁਸੀਂ ਖੁਸ਼ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਖਵਾ ਕੇ ਦੇਖ ਲਓ, ਭਾਵੇਂ ਪੱਚੀ ਪੱਚੀ ਸੌ ਦੀ, ਤਿੰਨ ਤਿੰਨ ਹਜ਼ਾਰ ਦੀ, ਪੈਂਤੀ ਪੈਂਤੀ ਸੌ ਦੀ ਇੱਕ ਪਲੇਟ ਵੀ ਕਰਕੇ ਦੇਖ ਲਓ, ਲੋਕ ਤਾਂ ਵੀ ਖੁਸ਼ ਨਹੀਂ ਹੋਣਗੇ। ਤਾਂ ਬਿਲਕੁਲ ਬੜੀ ਸੋਹਣੀ ਗੱਲ ਕਹੀ ਹੈ ਵੀ ਆਪਾਂ ਇਕੱਲੇ ਦੋਸ਼ ਦੇਣ ਤੱਕ ਸੀਮਿਤ ਨਾ ਰਹੀਏ, ਕਿਉਂਕਿ ਸਾਡਾ ਸਭ ਤੋਂ ਵੱਧ ਜ਼ੋਰ ਇਹ ਕੀ ਲੱਗਿਆ ਹੁੰਦਾ ਵੀ ਸਰਕਾਰਾਂ ਹੀ ਦੋਸ਼ੀ ਹਨ। ਇੱਕ ਗੱਲ ਇੱਥੇ ਚੇਤੇ ਰੱਖਿਓ, ਇਹ ਨਾ ਵਿੱਚੋਂ ਮਨਫੀ ਕਰ ਦਿਓ ਵੀ ਇਹ ਭਾਈ ਸੁਖਵਿੰਦਰ ਸਿੰਘ ਦਦੇਹਰ ਇਹ ਗੱਲ ਕਹਿ ਰਹੇ ਵੀ ਸਰਕਾਰਾਂ ਦੋਸ਼ੀ ਨਹੀਂ ਹਨ।
ਹੁਣ ਕਿ ਕਿਤੇ ਨਾ ਕਿਤੇ ਉਹਨਾਂ ਦਾ ਦੋਸ਼ ਵੀ ਹੈਗਾ ਆ, ਪਰ ਸਭ ਤੋਂ ਵੱਡਾ ਦੋਸ਼ ਕਿਹਨਾਂ ਦਾ? ਸਾਡਾ ਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਘਰ ਸਵਾਰੀ ਲਿਆਣੀ ਹੁੰਦੀ ਹੈ ਨਾ, ਭਾਵ ਕਿ ਜਦੋਂ ਮੰਨ ਲਓ ਵੀ ਵਿਆਹ ਹੁੰਦਾ ਵਾ, ਤੇ ਵਿਆਹ ਤੋਂ ਪਹਿਲਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਦਾ ਫਿਕਰ ਨਹੀਂ ਪਿਆ ਹੁੰਦਾ, ਸਾਨੂੰ ਇਹ ਫਿਕਰ ਪਿਆ ਹੁੰਦਾ ਪੇਟੀਆਂ ਕਿੰਨੀਆਂ ਲਿਆਣੀਆਂ, ਦਾਰੂ ਕਿੰਨੀ ਪਿਆਣੀ ਹੈ, ਇਹ ਕਿੰਨਾ ਕਰਨਾ। ਭਾਵ ਕਿ ਸਭ ਤੋਂ ਪਹਿਲਾਂ ਨਸ਼ਾ ਖਰੀਦਿਆ ਜਾਂਦਾ ਵਾ, ਹਨਾ, ਪੇਟੀਆਂ ਦਾ ਇੰਤਜ਼ਾਮ ਕੀਤਾ ਜਾਂਦਾ ਵਾ, ਹੋਰ ਪਤਾ ਨਹੀਂ ਲੱਲਾ ਪੱਬਾ ਕਿੰਨਾ ਕੋਈ ਇੰਤਜ਼ਾਮ ਕੀਤਾ ਜਾਂਦਾ ਵਾ। ਇਹ ਕੌਣ ਕਰਦਾ ਆ, ਹਨਾ ਜੀ? ਤੁਸੀਂ ਤੁਸੀਂ ਕਈ ਵਾਰੀ ਇਹ ਵੀ ਦੇਖਿਆ ਹੋਵੇਗਾ, ਕਈ ਇਹ ਵੀ ਤਰਕ ਦਿੰਦੇ ਨੇ ਪਿੱਛੇ ਵੀ ਆਪਾਂ ਲੋਕਾਂ ਦੇ ਵਿਆਹ 'ਚ ਪੀਤੀ ਸੀ, ਹੁਣ ਸਾਡੇ ਮੁੰਡੇ ਦਾ ਵਿਆਹ ਆ, ਆਪਾਂ ਪਿਆਣੀ ਨਹੀਂ ਸੀ ਭਲਾ। ਤੇ ਉਹਦੇ ਪਿੱਛੇ ਦੋਸ਼ੀ ਕੌਣ ਆ ਫਿਰ, ਹਨਾ? ਕਿਤੇ ਨਾ ਕਿਤੇ ਇਹ ਵੀ ਸੋਚਣਾ ਪਵੇਗਾ। ਸੋ ਇਹ ਜਿਹੜੀ ਵੀਡੀਓ ਬਹੁਤ ਕਮਾਲ ਦੀ ਹੈ, ਇਹ ਸਾਨੂੰ ਵੀ ਕਿਤੇ ਨਾ ਕਿਤੇ ਸੋਚਣਾ ਪਵੇਗਾ। ਕੱਲਾ ਦੋਸ਼ ਦੇਣ ਤੱਕ ਸੀਮਤ ਨਾ ਰਹੀਏ, ਆਪਾਂ ਆਪਣੇ ਆਪ ਨੂੰ ਵੀ ਕਿਤੇ ਨਾ ਕਿਤੇ ਦੋਸ਼ੀ ਮੰਨੀਏ ਵੀ ਇਹ ਸਾਡਾ ਵੀ ਬਹੁਤ ਵੱਡਾ ਰੋਲ ਆ ਨਸ਼ਿਆਂ ਨੂੰ ਪ੍ਰਮੋਟ ਕਰਨ ਦੇ ਵਿੱਚ, ਨਸ਼ਿਆਂ ਦੇ ਸੌਦਾਗਰ ਬਣਨ ਦੇ ਵਿੱਚ ਸਾਡਾ ਵੀ ਬੜਾ ਵੱਡਾ ਇੱਕ ਰੋਲ ਆ, ਬਹੁਤ ਅਹਿਮ ਰੋਲ ਆ। ਇਸ ਚੀਜ਼ ਨੂੰ ਆਪਾਂ ਥੋੜਾ ਜਿਹਾ ਸਮਝੀਏ। ਇਹ ਬਹੁਤ ਸੋਹਣੀ ਕਮਾਲ ਦੀ ਵੀਡੀਓ ਆ ਤੇ ਬੇਨਤੀ ਹੈ ਸਾਰਿਆਂ ਨੂੰ ਤੇ ਸਭ ਤੱਕ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।